ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ, ਅਸੀਂ ਵੀ ਠੀਕ ਠਾਕ ਆ। Welcome ਜੀ Bassi Family channel ਤੇ। ਤੇ ਟਾਈਮ ਹੋ ਗਿਆ ਜੀ 11 ਵਜੇ ਦਾ ਤੇ ਆਪਾਂ ਆਪਣੇ ਕੰਮ ਕਾਰ ਕਰਕੇ ਸਾਰੇ ਫ੍ਰੀ ਹੋ ਗਏ ਆ ਤੇ ਥੋੜੇ ਬਹੁਤੇ ਜੇ ਕੰਮ ਰਹਿ ਗਏ ਨੇ। ਇੱਕ ਮੈਂ ਅੱਜ ਖੇਸ ਕੱਢੇ ਸੀ, ਥੋੜੀ ਜਿਹੀ ਇਹਨਾਂ ਨੂੰ ਧੁੱਪ ਲਵਾਉਣੀ ਹੈ ਤੇ ਬਾਕੀ ਕੱਪੜੇ ਕੁਪੜੇ ਆਪਾਂ ਨੇ ਧੋ ਲਏ, ਕੁ ਸਫਾਈਆਂ ਕਰ ਲਈਆਂ, ਸਾਰਾ ਕੁਝ, ਰੋਟੀ ਰਾਟੀ ਖਾ ਲਈ ਆਪਾਂ ਨੇ। ਤੇ ਇੱਧਰ ਮੈਂ ਲੱਗੀ ਸੀ ਹੁਣ ਆਪਣਾ, ਮੇਰਾ ਚਾਹ ਪੀਣ ਨੂੰ ਦਿਲ ਕਰਦਾ, ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਮੈਂ ਚਾਹ ਛੱਡੀ ਹੋਈ ਹੈ ਤੇ ਥੋੜਾ ਜਿਹਾ ਦੁੱਧ ਗਰਮ ਕੀਤਾ, ਦੁੱਧ ਪੀਣ ਲੱਗਿਆ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਦੇ ਆ। ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਜਿਹੜੇ ਮੇਰੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ, ਉਹਨਾਂ ਦਾ ਦਿਲੋਂ thank you. ਤੇ ਆਹ ਦੇਖੋ, ਬਿਨਾਂ ਬੁਲਾਏ ਪ੍ਰਾਹੁਣੇ ਆ ਗਏ।
ਮਿਕਸ ਕਰ ਦੋ, ਮਿੱਠਾ ਹੋ ਜਾਊਗਾ।
ਕਿਉਂ?
ਇਹਨੂੰ ਪਸੰਦ ਨਹੀਂ, ਫਿੱਕਾ ਨਹੀਂ ਨਾ ਲੱਗਿਆ ਸਾਨੂੰ।
ਇੰਨਾ ਫਿੱਕਾ ਹੈ?
ਹਾਂ।
ਮੈਂ ਹੋਰ ਪਾ ਦਾਂ ਵਿੱਚ ਥੋੜਾ ਜਿਹਾ ਇਹ ਜਿਹੜਾ?
ਹਾਂ, ਇਹ ਵੀ ਹੋਰ ਪਾ ਦੋ ਜਿਹਦੇ ਵਿੱਚ।
ਲੈ, ਨਖਰਾ ਹੀ ਬੜਾ, ਕਹਿੰਦਾ ਮੈਂ ਪੀ ਪੂ ਕੇ ਆਇਆ।
ਪੀਤੀ ਗੱਡੀ ਇਹ ਚ ਥੋੜਾ ਜਿਹਾ ਹੋਰ ਪਾ ਦੋ।
ਨਹੀਂ, ਤੁਸੀਂ ਬਿਨਾਂ ਦੱਸੇ ਆ ਗਏ, ਕੀ ਗੱਲ ਹੈ?
ਪਹਿਲਾਂ ਇਹਦੀ ਹੈਗੀ ਸਲਾਹ ਨਾਲ ਜਾਣ ਦੀ।
ਮੈਂ ਸੁੱਤੀ ਪਈ ਸੀ, ਬਸ ਪਈ ਹੋਈ ਹਾਂ, ਹੁਣੇ ਹੀ ਉੱਠੀ ਹਾਂ, ਸਿਰ ਜਿਹਾ ਦੁਖਣ ਡਿਆ ਸੀ, ਮੈਂ ਪਈ ਸੀ। ਤੇ
ਇਹ ਵਾਪਸ ਉੱਥੇ ਆ ਗਿਆ ਮੇਰੇ ਕੋਲ ਗੇਟ 'ਚ, ਕਹਿੰਦਾ ਉਹ ਸੁੱਤੇ ਤੇ ਮੈਂ ਹੁਣ ਵਾਪਸ ਜਾਣਾ ਵੀ ਉਹ ਸੁੱਤੇ, ਉਠਾਣਾ ਨਹੀਂ ਮੈਂ ਉਹਨਾਂ ਨੂੰ।
ਅੱਛਾ, ਉਹ ਥੱਲੋਂ ਹੋ ਕੇ?
ਸਾਡੇ ਕਮਰੇ ਫਿਰ ਫੁਰ ਕੇ ਕਹਿੰਦਾ ਮੰਮਾ ਉਹ ਤਾਂ ਸੁੱਤੇ ਨੇ ਤੇ ਮੈਂ ਕਿਹਾ
ਹਾਂ ਹਾਏ, ਤੇ ਨਹੀਂ ਆਵਾਜ਼ ਤਾਂ ਆਈ ਨਹੀਂ ਹੈਗੀ।
ਇਹ ਫਿਰ ਗਿਆ ਤੁਹਾਡੇ ਕੋਲੋਂ, ਮੈਨੂੰ ਕਹਿੰਦਾ ਸੁੱਤੇ ਪਏ ਤੇ ਮੈਂ ਉਠਾ ਲਿਆ।
ਨਹੀਂ, ਮੈਂ ਪਈ ਤਾਂ ਹੈਗੀ, ਮੈਂ ਫੋਨ ਹੁਣੇ ਹੀ ਚੁੱਕਿਆ ਸੀ, ਮੈਂ ਕਿਹਾ ਕਿਤੇ ਦਮਨ ਦਾ ਫੋਨ ਨਾ ਆਇਆ ਨਹੀਂ ਹੈਗਾ, ਪਹੁੰਚ ਗਈ ਜਦੋਂ ਦੀ ਟਿਊਸ਼ਨ। ਆ ਜੂੜਾ ਕਿੱਧਰ? ਨਹੀਂ, ਇਹ ਕਾਹਤੋਂ ਨਹੀਂ ਗਿਆ ਨਾਨੀ ਕੋਲ?
ਨਹੀਂ, ਨਾਨੀ ਨੂੰ ਪਿੱਟ ਲੱਗਣ ਕੇ ਤੁਹਾਨੂੰ ਗੱਡੀ 'ਚ ਬਿਠਾ
ਇੱਥੇ ਹੀ ਆਉਣਾ ਨਾਨੀ ਨੂੰ, ਮੈਂ ਫਿਰ ਰਹਿਣ ਦੇ ਨਾਲ।
ਭੇਜ ਦੇਣਾ ਸੀ, ਘੁੰਮ ਆਉਂਦਾ। ਹੈਂ? ਹੈਂ ਫਤਿਹ?
ਕਿੱਥੇ?
ਤੁਰ ਜਾਣਾ ਸੀ ਨਾਨੀ ਕੋਲ।
ਫਿਰ ਇਹਨੂੰ ਐ ਹੀ ਮੈਂ ਨਹੀਂ ਹੈਗੀ ਨਾਲ।
ਆ ਜੂੜਾ ਦੇ, ਹਾਏ ਕੀ ਹਾਲ ਬਣਾਇਆ ਪਿਆ ਜੂੜੇ ਦਾ ਅੱਜ।
ਚੱਕਰ 'ਚ ਕਰਤਾ ਜੂੜੇ ਦਾ ਹਾਲ।
ਆਉਂਦਿਆਂ ਪੱਗ ਵੀ ਲਾਹਤੀ, ਇੰਨੀ ਸੋਹਣੀ ਪੱਗ ਬੰਨ੍ਹੀ ਸੀ। ਹੈਂ? ਪੱਗ ਕਿਉਂ ਲਾਹੀ ਹੈ? ਲੈ ਮੈਂ ਹੋਰ ਪਾ ਦਾਂ ਵਿੱਚ।
ਇਹਦੇ 'ਚ ਕਰਿਓ ਫਿਰ।
ਇੰਨਾ ਘੈਂਟ ਬਣਿਆ ਸੀ, ਪਸੰਦ ਨਹੀਂ ਆਇਆ ਫਤਿਹ ਨੂੰ, ਨਖਰੇ ਵਾਲੇ ਨੂੰ। ਹੁਣ ਕਿਵੇਂ ਫਤਿਹ? ਹੁਣ ਘੈਂਟ ਬਣਿਆ ਨਾ? ਪਹਿਲਾਂ ਕਿਉਂ, ਕੀ ਹੋਇਆ ਸੀ? ਕੌੜਾ ਸੀ। ਇਹ ਨਾਲ ਭੇਜ ਦੇਣਾ, ਘੁੰਮ ਆਉਂਦਾ। ਜਿਹਦੇ ਲਓ, ਜਿਹੜੇ ਬਿਨਾਂ ਬੁਲਾਏ ਪ੍ਰਾਹੁਣੇ ਆਏ ਨੇ ਨਾ, ਹੁਣ ਇਹਨਾਂ ਨੂੰ ਆਪਾਂ ਚਾਹ ਪਾਣੀ ਦਈਏ।
ਚਲੋ ਚਲੋ।
ਲੈ, ਤੂੰ ਲਿਪਸਟਿਕ ਨਹੀਂ ਲਾ ਕੇ ਆਏ ਉੱਥੋਂ? ਨਾ ਨਾ, ਇੰਨਾ ਬਾਹਰ ਨਹੀਂ ਕੱਢਣਾ, ਤਾਰ ਟੁੱਟ ਜਾਏਗੀ। ਇੱਥੇ ਲਾਵਾਂਗੇ, ਇੱਧਰ, ਇੱਧਰੋਂ ਲਾਵਾਂਗੇ। ਲਾਵਾਂਗੇ। ਚਾਹ ਪੀਣੀ ਹੈ? ਚਾਹ ਪਾਣੀ ਪੀਤਾ, 2 ਮਿੰਟ ਰੁਕ ਜਾ। ਕਿੱਧਰ ਬਾਹਰ ਹੈ ਨਹੀਂ ਕੋਈ ਵੀ ਪੁੱਤ, ਬਾਹਰ ਨਹੀਂ ਹੈਗਾ ਕੋਈ ਵੀ।
ਮੈਂ ਉੱਤੇ ਆਣਾ। ਕੁਛ ਨਹੀਂ।
ਇੱਧਰ ਲਿਆ, ਇੱਧਰ ਬਾਹਰ ਹੈ ਨਹੀਂ ਕੋਈ, ਆ ਜਾ।
ਰੁਕ ਜਾ, ਉੱਤੇ ਦੇ ਉੱਤੇ ਵੀ।
ਨਹੀਂ ਨਹੀਂ, ਇੱਧਰ ਆ।
ਇੱਧਰ।
ਉਹ ਅੰਦਰ ਆ ਤੂੰ ਫਟਾਫਟ।
ਲੈ।
ਇੱਧਰ ਲੈ, ਮੰਮਾ ਵਾਲਾ। ਆਮਣ ਦਾ ਕਮੀਜ਼ ਕੀ ਬਣ ਗਿਆ?
ਹੋਰ ਉੱਚਾ ਹੋ ਗਿਆ ਤੇ ਆਹ ਹੁਣ ਵਧੀਆ ਜੀਨ ਨਾਲ ਵਧੀਆ ਕੁੜਤਾ ਬਣ ਗਿਆ।
ਝੁੱਗੀ ਬਣ ਗਈ।
ਪਰ ਇਹਦਾ ਕਲਰ ਨਿਕਲ ਗਿਆ ਥੋੜਾ ਜਿਹਾ।
ਇੱਥੋਂ ਫੜ, ਇੱਥੋਂ ਫੜ, ਇੱਥੋਂ ਫੜ। ਕਲਰ ਵੀ ਹਾਂ ਲਾਈਟ ਹੋ ਗਿਆ। ਚੱਲ ਤੂੰ ਹੁਣ ਕੰਮ ਕਰ ਗਗਨ, ਆਹ ਜਿਹੜਾ ਕੰਮ ਰੱਖਿਆ ਨਾ ਸਾਰਾ, ਆਹ ਦੇਖ ਇੱਧਰ।
ਬੇਟਾ, ਆਹ ਹੱਥ ਚੱਕ ਲੈ ਇੱਥੋਂ, ਇੱਥੋਂ ਹੱਥ ਚੱਕ ਲੈ।
ਪਹਿਲਾਂ ਆਪਾਂ 10 ਮਿੰਟ ਪ੍ਰਾਹੁਣਿਆਂ ਵਾਲੀ ਫੀਲਿੰਗ ਲਵਾਂਗੇ, ਉਸ ਤੋਂ ਬਾਅਦ ਮੈਂ ਪਹਿਲਾਂ ਆਪਾਂ 10 ਮਿੰਟ ਪ੍ਰਾਹੁਣਿਆਂ ਵਾਲੀ ਫੀਲਿੰਗ ਲੈਣੀ ਹੈ।
ਨਹੀਂ ਨਹੀਂ ਯਾਰ, ਮੈਂ ਸੋਫੇ ਤੇ ਕਵਰ ਨਹੀਂ ਵਿਛਾਏ, ਧੋ ਕੇ ਰੱਖੇ ਪਏ ਨੇ। ਕਿੱਧਰ ਕੈਮਰਾ ਲੈ ਕੇ ਜਾ ਰਹੇ ਆ? ਮੰਮਾ ਵੱਲ ਕਰ।
ਫਤਿਹ, 10 ਮਿੰਟ ਪ੍ਰਾਹੁਣਿਆਂ ਵਾਲੀ ਫੀਲਿੰਗ ਲੈ ਕੇ ਉਸ ਤੋਂ ਬਾਅਦ ਅਸੀਂ ਕੰਮ ਕੁਮ ਕਰਾਂਗੇ। ਅਜੇ ਸਾਨੂੰ ਪ੍ਰਾਹੁਣਿਆਂ ਵਾਲੀ ਫੀਲਿੰਗ ਲੈਣ ਦਿਓ।
ਹਾਂ, ਗਗਨ ਕੋਲ ਅੱਜ ਗਗਨ ਆਈ ਹੈ, ਸਾਰੇ ਕੰਮ ਕਰਾਣੇ, ਪ੍ਰਾਹੁਣਿਆਂ ਵਾਲੀ ਫੀਲਿੰਗ ਲੈ ਲਈ ਪਹਿਲਾਂ ਗਗਨ ਫੇਰ।
ਹਾਂ, ਪਹਿਲਾਂ ਅਸੀਂ ਘੁੰਮ ਫਿਰ ਲਈਏ, ਸਾਨੂੰ ਐ ਨਹੀਂ ਫੀਲ ਹੋਣਾ ਚਾਹੀਦਾ ਵੀ ਅਸੀਂ
ਘੁੰਮਣ ਫਿਰਨ ਨੂੰ ਦੱਸ ਤੂੰ ਚੰਡੀਗੜ੍ਹ ਆਈ ਹੈ, ਹਨਾ?
ਸਾਡੇ ਵਾਸਤੇ ਇਹੀ ਚੰਡੀਗੜ੍ਹ ਹੈ।
ਹਾਂ।
ਇਹ ਕਿਸਮਤ ਮਾੜੀ ਨੂੰ ਛੁੱਟੀ ਨਹੀਂ ਮਿਲੀ ਜਾਣ ਨੂੰ।
ਨਹੀਂ, ਕਿੱਥੇ? ਅੱਛਾ, ਉਹਨਾਂ ਨਾਲ।
ਹੋਰ।
ਚੱਲ ਕੋਈ ਗੱਲ ਨਹੀਂ। ਤੇ ਅੱਜ ਗਗਨ ਘਰ ਦੇ ਜਿਹੜੇ ਕੰਮ ਨੇ ਨਾ, ਸਾਰੇ ਗਗਨ ਕੋਲੋਂ ਕਰਾਣੇ ਨੇ।
ਫੋਨ ਆ ਰਿਹਾ।
ਕਿਹਦਾ ਫੋਨ ਆ ਰਿਹਾ?
ਕਿਸੇ ਦਾ ਨਹੀਂ।
ਉਹੀ ਮਾਰੀ ਯਾਰ, ਝੂਠ ਹੀ ਬੋਲੀ ਜਾ ਰਿਹਾ, ਦੇਖੀ।
ਫਤਿਹ ਨਾ ਪੁੱਤ, ਠਹਿਰ ਕੇ ਧਰ ਲਿਓ।
ਧਰਾਂ ਚਾਹ ਤੇ ਠਹਿਰ ਕੇ। ਚਲੋ, ਠਹਿਰ ਕੇ ਧਰ ਲੈਂਦੇ। ਮੇਰੇ ਪੌਣੇ ਪਾਣੇ ਧੋਤੇ ਪਏ ਨੇ, ਹਜੇ ਮੈਂ ਚੱਕੇ ਨਹੀਂ ਹੈਗੇ।
ਇਹ ਬੰਦ ਕਰਤਾ, ਇਹ ਬੰਦ ਕਰ ਰੱਖਿਆ ਇਹਦਾ।
ਫਤਿਹ, ਤੇਰੇ ਨਾਲ ਤੇ ਤੇਰੇ ਨਾਲ ਪਰਨੀਤ ਵੀ ਵਧੀਆ ਉਹ ਕਰਦਾ।
ਚਲਾ ਰੱਖਿਆ, ਚਲਾ। ਕੀ? ਕੀ?
ਪਰਨੀਤ ਵੀਰ ਮਿਲ ਕੇ ਨਹੀਂ ਗਿਆ, ਭੱਜ ਗਿਆ ਆਈ ਹੈ। ਹੈ?
ਐ ਭੱਜ ਗਿਆ।
ਕੀ?
ਐ ਮੈਂ ਥੱਕ ਗਿਆ।
ਤੂੰ ਥੱਕ ਗਿਆ? ਹਾਏ ਹਾਏ ਨੀ ਮੇਰਾ ਫਤਿਹ ਪੁੱਤ ਥੱਕ ਗਿਆ। ਫਤਿਹ ਸਿੰਘ ਆਇਆ ਸਾਡੇ ਘਰੇ, ਸਾਡੇ ਘਰੇ ਰੌਣਕਾਂ ਲੱਗ ਗਈਆਂ ਹੈ।
ਸਾਨੂੰ ਪਾਪਾ ਮਿਲੇ।
ਹੈ?
ਪਾਪਾ ਨੇ ਕਿਹਾ ਸਾਨੂੰ ਵੀ ਲੈ ਜਾਓ।
ਕਿੱਥੇ? ਅੱਛਾ ਅੱਛਾ, ਸਕੂਲ 'ਚ ਨਾ, ਹਾਂ, ਦਮਨ ਨੇ ਅੱਜ ਸਟੇ ਬੈਕ ਸੀ ਤੇ ਲੇਟ ਆਉਣਾ ਸੀ, ਫਿਰ ਦਮਨ ਨੇ ਫੋਨ ਕਰਤਾ, ਫਿਰ ਅਵਤਾਰ ਪਾਪਾ ਲੈਣ ਗਏ ਦਮਨ ਨੂੰ।
ਮੈਂ ਕਿਹਾ ਸੀ ਮੈਂ ਵੀ ਜਾਣਾ ਨਾਲ।
ਫਿਰ ਆ ਜਾਂਦੇ ਪਾਪਾ ਨਾਲ।
ਆਪਾਂ ਲੈਣ ਆਪਾਂ ਲੈਣਾ।
ਲੈ ਕੇ ਨਹੀਂ ਆਏ ਪਾਪਾ? ਹਾਏ ਹਾਏ, ਆ ਕਿਵੇਂ ਮੂੰਹ ਹੋਇਆ ਪਿਆ ਥੱਲੋਂ ਖੁਸ਼ਕ ਖੁਸ਼ਕ ਜਿਹਾ? ਕਰੀਮ ਨਹੀਂ ਲੈ?
ਸੱਟ ਲੱਗੀ ਹੈ ਬੈਂਚ ਏਦਾਂ ਜਾ ਕੇ ਫਿਰ।
ਹਾਏ। ਹਾਂ ਹਾਂ।
ਤਿਆਰੀ ਨਹੀਂ ਕਰਨੀ, ਪਹਿਲਾਂ ਮੈਨੂੰ ਚਾਹ ਬਣਾ ਕੇ ਦੇ ਕੇ ਜਾਓ।
ਨਾ।
ਮੈਂ ਭਾਵੇਂ ਡਾਈਟਿੰਗ ਤੇ, ਪਰ ਮੇਰਾ ਬਾਹਰੇ ਆ ਕੇ ਚਾਹ ਪੀਣ ਨੂੰ ਬਹੁਤ ਜੀ ਕਰਦਾ।
ਆਪੇ ਬਣਾ ਕੇ ਪੀ, ਮੈਂ ਚੱਲੀ ਆ।
ਨਹੀਂ ਨਹੀਂ, ਤੁਸੀਂ ਬਣਾ ਕੇ ਦਿਓ ਮੈਨੂੰ ਚਾਹ।
ਮੈਂ ਜਾਣਾ ਜੀ ਆਪਣੀ ਫਰੈਂਡ ਦੇ ਨਾਲ।
ਨਹੀਂ ਤਾਂ ਅਸੀਂ ਚੱਲੇ ਵਾਪਸ।
ਜਾਣਾ ਵੀ ਮੈਂ ਜ਼ਰੂਰੀ ਹੈ। ਮੈਂ ਗਗਨ ਨੂੰ ਕਿਹਾ ਕਿ ਮੈਂ ਜਾ ਕੇ ਆਈ ਥੋੜਾ ਚਿਰ, ਫਿਰ ਆਪਾਂ ਦੋਨੇ ਬਾਜ਼ਾਰ ਚੱਲਾਂਗੇ, ਉੱਧਰ ਜਾਣਾ ਜ਼ਰੂਰੀ ਹੈ ਵਿਚਾਰੀ ਨਾਲ।
ਹੂੰ, ਬਾਜ਼ਾਰ ਵੀ ਚੱਲਾਂਗੇ, ਪਰ ਤੁਸੀਂ ਚਾਹ ਬਣਾ ਕੇ ਦੇ ਕੇ ਜਾਓ ਪਹਿਲਾਂ ਮੈਨੂੰ।
ਲੈ, ਚਾਹ ਚੂ ਨਹੀਂ।
ਫਤਿਹ ਦੇ ਲੈ ਮੰਮਾ ਨੂੰ, ਮੈਂ ਕਿਹਾ ਚਾਹ ਬਣਾ ਕੇ ਦੇ ਕੇ ਜਾਓ।
ਨਹੀਂ, ਚਾਹ ਨਹੀਂ ਪੀਂਦੇ ਹੁੰਦੇ। ਤੁਸੀਂ ਐ ਕਰੋ, ਆਹ ਤੁਹਾਨੂੰ ਦਿੱਤਾ ਨਾ ਜਿਹੜਾ ਮਿੱਠਾ ਪਾਣੀ ਬਣਾ ਕੇ, ਇਹ ਹੋਰ ਪੀ ਲਓ ਇੱਕ ਵਾਰੀ।
ਇਹ ਫਤਿਹ, ਇਹ ਮਿੱਠਾ ਪਾਣੀ ਘੱਟ ਹਨਾ ਫਤਿਹ?
ਉਹਨੇ ਨੂੰ ਮੈਂ ਫੇਰ ਤੋਂ ਪੱਗ ਬੰਨ੍ਹਣਾ।
ਪੱਗ, ਹਾਂ, ਮੇਰੇ ਅੰਦਰ ਨੂੰ ਪੱਗ ਬੰਨ ਕੇ ਰੱਖੋ, ਠੀਕ ਹੈ?
ਲੈ, ਪੱਗ ਹੀ ਬੰਨੀ ਜਾ ਰਿਹਾ ਬਾਰ-ਬਾਰ ਫਤਿਹ ਤਾਂ।
ਹਾਂ, ਚਲੋ ਜੀ, ਇਹੀ ਰਿਸ਼ਤੇਦਾਰਾਂ ਦਾ ਲਾਹ ਲੈ ਲਿਆ ਮੈਨੂੰ ਐ ਕਿ ਮੈਂ ਫਟਾਫਟ ਬਾਜ਼ਾਰ ਜਾਵਾਂ ਤੇ ਫਿਰ ਮੈਂ ਨਾ ਬਾਜ਼ਾਰ।
ਘੈਂਟ ਜੀ ਬਣਾਓ ਚਾਹ। ਫਿਰ ਦਮੂ ਆਉਂਦੀ, ਫਿਰ ਉਸ ਤੋਂ ਬਾਅਦ ਅਸੀਂ ਚੱਲਾਂਗੇ।
ਹਾਂ, ਬਸ ਫਿਰ ਆਪਾਂ ਐ ਕਰ, ਸਬਜ਼ੀ ਕੀ ਬਣਾਣੀ ਮੈਨੂੰ ਦੱਸ।
ਕੀ ਬਣਾਈਏ ਸੱਚ ਸਬਜ਼ੀ?
ਸ਼ਿਮਲਾ ਮਿਰਚਾਂ ਪਈਆਂ ਨੇ।
ਬਸ ਫਿਰ ਆਲੂ ਸ਼ਿਮਲਾ ਮਿਰਚਾਂ ਬਣਾ ਲਾਂਗੇ।
ਹਨਾ? ਫਿਰ ਐ ਕਰੀ, ਮੇਰੇ ਅੰਦਰ ਨੂੰ ਕੱਟ ਕੁੱਟ ਕੇ ਰੱਖੀ, ਬਸ ਤੜਕਾ ਲਾ ਕੇ ਆਪਾਂ ਤੜਕਾ ਲਾਣਾ ਹੋਇਆ ਲਾ ਦੀ, ਮੈਨੂੰ ਇੰਨਾ ਟਾਈਮ ਨਹੀਂ।
ਹੂੰ। ਨਹੀਂ, ਤੜਕਾ ਤੁਸੀਂ ਲਾਇਓ, ਜੇ ਵਧੀਆ ਨਹੀਂ ਬਣੀ ਫਿਰ ਪੰਗਾ।
ਚੱਲ ਠੀਕ ਹੈ, ਐ ਕਰੀ ਫਿਰ, ਸ਼ਿਮਲਾ ਮਿਰਚਾਂ ਧੋ ਕੇ ਕੱਟ ਦੀ, ਵਿੱਚ ਹੀ ਆਲੂ ਪਾਣੀ ਚ ਪਾ, ਸ਼ਿਮਲਾ ਮਿਰਚਾਂ ਨਾ ਪਾਣੀ ਚ ਪਾਈ ਤੇ ਪਿਆਜ਼ ਪਿਊਜ਼ ਵਿੱਚ ਕੱਟ ਦੀ, ਟਮਾਟਰ ਵੀ, ਹਰੀਆਂ ਮਿਰਚਾਂ, ਸਾਰਾ ਕੁਝ।
ਹੂੰ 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 ਹੂੰ।
ਮੈਂ ਬਸ ਤੜਕਾ ਲਾ ਦੂੰਗੀ, ਠੀਕ ਹੈ?
ਬਸ ਠੀਕ ਹੈ। ਠੀਕ ਹੈ।
ਬਸ ਮੈਂ ਆਈ ਤੇ ਗਈ 2 ਮਿੰਟ ਚ।
ਹਾਂ, ਬਸ ਛੇਤੀ ਆ ਜਾਓ, ਲੇਟ ਨਾ ਕਰਿਓ।
ਹਾਂ, ਨਹੀਂ, ਬਸ ਥੋੜਾ ਹੀ ਕੰਮ ਹੈ, ਸ਼ੂ ਲੈਣੇ ਨੇ। ਤੇ ਕਿੱਧਰ ਗਿਆ ਉਹ? ਉਹ ਦੇਖ ਲਈ ਮੇਰਾ ਪੁੱਤ।
ਓਏ ਹੋਏ, ਫੇਰ ਪਗੜੀ ਬੰਨਣ ਲੱਗ ਗਈ ਚੂਈ।
ਨਹੀਂ ਮੇਰਾ ਸੋਹਣਾ ਪੁੱਤ ਪੱਗ ਬੰਨਦਾ ਪਿਆ ਨੀ। ਹਾਏ ਹਾਏ, ਤਾਂ ਹੀ ਜੂੜਾ ਖਿੱਲਰਦਾ ਗਗਨ।
ਹਾਂ, ਤਾਂ ਹੀ ਤਾਂ ਤੁਹਾਨੂੰ ਕਹਿ ਰਹੀ ਨੇ, ਵਾਲ ਤਾਂ ਹੀ ਖਿਲਾਰੇ ਸੀ।
ਉਹ ਜੂੜਾ ਜੂੜਾ ਖੋਲ ਕੇ ਤੂੰ ਉਹ ਕਰਦਾ ਹੈ ਪੱਗ।
ਹਾਂ ਹਾਂ, ਜੂੜਾ ਖੋਲ ਕੇ ਪੱਗ ਬੰਨਦਾ ਹੈ ਨਾ।
ਆਏ ਤਾਂ ਨਹੀਂ ਅੱਜ ਕੱਪੜੇ।
ਨਾ ਨਾ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਕੱਲ ਗਗਨ ਕਮੈਂਟ ਆਇਆ ਸੀ ਪਰਸੋਂ। ਪਰਸੋਂ ਕਮੈਂਟ ਆਇਆ ਸੀ, ਮੈਂ ਪੜ੍ਹਦੀ ਪਈ ਹਾਂ। ਕਹਿੰਦੇ ਚਲੋ ਆਪਾਂ ਨੂੰ ਨਹੀਂ ਪਤਾ ਹਨਾ ਅਗਲੇ ਨੇ ਕਿਸ ਵੇਵ ਨਾਲ ਕਿਹਾ, ਕਿਵੇਂ ਕਿਹਾ ਕਿਵੇਂ ਨਹੀਂ। ਅਗਲੇ ਨੇ ਦੇਖਿਆ ਨਾ ਆਇਆ, ਇਸ ਰੂਮ 'ਚ ਕੋਈ ਨਹੀਂ ਪੈਂਦਾ ਸਾਡੇ, ਨਾ ਦਿਨੇ ਨਾ ਰਾਤ, ਤੇ ਬੈੱਡ ਸ਼ੀਟ ਨਾ ਰੈੱਡ ਜੀ ਵਿਛੀ ਹੋਈ ਸੀ। ਹੋ ਗਿਆ ਸੀ, ਹਫਤਾ ਕੁ ਹੋ ਗਿਆ ਸੀ। ਤੇ ਕਹਿੰਦੀ ਕਮੈਂਟ ਕੀਤਾ, ਫਿਰ ਨਾਂ ਤਾਂ ਮੈਂ ਭੁੱਲ ਗਈ, ਕਹਿੰਦੀ ਬੈੱਡ ਸ਼ੀਟ ਚੇਂਜ ਕਰ ਲਓ, 10 ਦਿਨ ਹੋ ਗਏ ਨੇ ਇੱਕ ਬੈੱਡ ਸ਼ੀਟ ਵਿਛੀ ਨੂੰ।
ਤੇ ਉਹਨਾਂ ਨੂੰ ਕਿਹਾ ਤੁਸੀਂ ਇੰਨਾ ਕਸ਼ਟ ਕਿਉਂ ਕੀਤਾ, ਤੁਸੀਂ ਆ ਕੇ ਚੇਂਜ ਕਰ ਜਾਂਦੇ।
ਮੈਂ ਕਿਹਾ ਭੈਣੇ ਮੇਰੀ, ਮੈਂ ਇੱਧਰ ਕੋਈ ਨਹੀਂ ਸੌਂਦਾ ਹੈਗਾ ਤਾਂ ਕਰਕੇ।
ਨਹੀਂ, ਮੈਂ ਕਿਹਾ ਤੁਸੀਂ ਆ ਕੇ ਕਰ ਜਾਂਦੇ ਚੇਂਜ।
ਬਸ ਚਲੋ ਸੋਚ ਆਪੋ ਆਪਣੀ ਹੈ।
ਕਹਿੰਦੇ ਜਿਹੜਾ ਅਧੂਰਾ ਗਿਆਨ ਹੁੰਦਾ ਨਾ, ਬਹੁਤ ਖਤਰਨਾਕ ਹੁੰਦਾ ਉਹ।
ਹਾਂ, ਇੱਧਰ ਵੀ ਆਹ ਫੜ ਵਧੀਆ।
ਇਹ ਮੇਰਾ ਸਰਦਾਰ ਹੈ, ਸਰਦਾਰ।
ਓ ਹੋ ਹੋ, ਨੀ ਮਾਂ ਸਦਕੇ, ਨੀ ਪਰਨਾ ਕਿੰਨੇ ਲਿਆ ਕੇ ਦਿੱਤਾ ਨੀ ਮੇਰੇ ਸੋਹਣੇ ਨੂੰ ਨੀ?
ਪਾਪਾ ਨੇ।
ਨੀ ਪਰਨਾ ਸੋਹਣਾ ਬੰਨਣ ਲੱਗ ਪਿਆ।
ਲੈ ਹੋਰ।
ਇਹ ਨਾ ਮੈਨੂੰ ਕਹਿੰਦਾ, ਮੈਂ ਤੁਹਾਨੂੰ ਦੱਸ ਰਹੀ ਹਾਂ ਗਾਇਜ਼, ਗਾਇਜ਼ ਤੁਹਾਨੂੰ ਦੱਸ ਰਹੀ ਹਾਂ। ਇਹ ਕਹਿੰਦਾ ਮੈਨੂੰ ਆਵਾਜ਼ ਮਾਰ ਕੇ, ਮੰਮਾ ਉਰੇ ਆਇਓ। ਮੈਂ ਕਿਹਾ ਹਾਂ। ਇੱਧਰ ਦੇਖੋ ਕਿਹੜਾ ਮਾੜਾ ਜਿਹਾ ਅਵਤਾਰ ਪਾਪਾ ਨੂੰ ਦੱਸ ਦੋ ਕਿ ਪਰਨਾ ਆਇਆ ਬੰਨੀ ਦਾ ਹੈਂ।
ਹਾਂ, ਫਤਿਹ, ਅਵਤਾਰ ਪਾਪਾ ਆਣਗੇ ਨਾ ਸ਼ਾਮੀ ਤੇ ਪਾਪਾ ਨੂੰ ਦੱਸੀਂਗੇ, ਪਾਪਾ ਐਂ ਪਰਨਾ ਬੰਨ੍ਹਦੇ ਹੁੰਦੇ ਨੇ।
ਦੇਖ ਕਿੱਡੀ ਗੱਲ ਕੀਤੀ ਇਹਨੇ। ਤੁਸੀਂ ਪਾਪਾ ਨੂੰ ਸਿਖਾਇਓ ਪਰਨਾ ਬੰਨਣਾ, ਠੀਕ ਹੈ?
ਠੀਕ ਹੈ ਫਤਿਹ?
ਨਹੀਂ ਆ ਮੈਂ ਪਿੱਛੋਂ ਸਿਰ ਢੱਕਿਆ ਨਾ ਐਵੇਂ, ਹੁਣ ਬੰਨ। ਇਹ ਦਮਾਲਾ ਟਾਈਪ ਬੰਨ ਨਾ ਮਾਮੇ ਵਾਂਗੂ, ਰਾਜੇ ਮਾਮੇ ਵਾਂਗੂ। ਨਹੀਂ ਸੋਹਣਾ ਬੰਨਿਆ ਗਗਨ, ਦੇਖ।
ਹਾਂ, ਬੰਨ ਲੈਂਦੀ ਮੇਰੀ ਖੰਡ ਪਰਨਾ।
ਹਨਾ। ਬਹੁਤ ਸੋਹਣਾ, ਹਾਏ ਹਾਏ ਦੇਖ।
ਚੱਲ ਦੀਦੀ, ਇੱਧਰ ਰਸੋਈ ਚ ਹੋ, ਚਾਹ ਧਰ।
ਨਹੀਂ ਮੈਂ ਚੱਲੀ ਆ ਚਾਚਾ।
ਨਹੀਂ ਲੈ ਚਾਹ ਧਰ, ਮੈਂ ਪੁੰਨ ਲਵਾਂਗੀ ਆਪੇ। ਇਹ ਕਾਹਦੀ ਗੱਲ ਬਣੀ ਲੈ?
ਲੈ ਤੇ ਮੇਰੀ ਚਾਹ ਜ਼ਿਆਦਾ ਵਧੀਆ ਲੱਗਦੀ ਹੈ।
ਹਾਂ, ਤੁਹਾਡੀ ਵਧੀਆ ਲੱਗਦੀ ਤਾਂ ਹੀ ਤੇ ਪੀਣੀ, ਨਹੀਂ ਤੇ ਮੈਂ ਪੀਂਦੀ ਨਹੀਂ ਹੁੰਦੀ ਚਾਹ।
ਅੱਛਾ ਚੱਲ ਠੀਕ।
ਪਤਾ ਮੇਰੇ ਸਾਰੇ ਇਹਨਾਂ ਨੂੰ, ਵਿਊਵਰਸ ਨੂੰ ਪਤਾ ਮੇਰੇ ਨੂੰ
ਹਾਂ ਤੇ ਗਗਨ ਡਾਈਟਿੰਗ ਤੇ ਆ।
ਕਿ ਮੈਂ ਡਾਈਟਿੰਗ ਤੇ ਨਹੀਂ। ਸਾਰੇ ਕਹਿੰਦੇ ਤੂੰ ਪਤਲੀ ਵੀ ਬਹੁਤ ਹੋ ਗਈ ਗਗਨ।
ਲੈ ਮੇਰੇ ਜਿੰਨਾ ਪਤਲਾ ਕੌਣ ਹੋ ਗਿਆ?
ਕਹਿੰਦੇ ਡਾਈਟਿੰਗ ਨੇ ਬਹੁਤ ਅਸਰ ਕੀਤਾ।
ਆ ਦੇਖ।
ਨਹੀਂ ਵੈਸੇ ਨਾ ਹੁਣ ਜੇ ਦੇਖਿਆ ਜਾਏ ਨਾ ਤੇ ਮੈਂ ਤੇ ਦੀਦੀ ਸੇਮ ਹੋ ਗਈਆਂ। ਖੜ ਜਾ, ਤੁਹਾਨੂੰ ਮੈਨੂੰ ਲੱਗਦਾ ਕੈਮਰੇ 'ਚ ਅਸੀਂ ਦਿਖਾਂਗੀਆਂ ਕਿ ਪਤਾ ਨਹੀਂ ਨਹੀਂ ਦਿਖਿਆ।
ਹਾਂ,
ਦੇਖੋ, ਮੈਂ ਤੇ ਦੀਦੀ ਨਾ ਹੀ, ਖੜ ਜਾ, ਵਾਈਡ ਐਂਗਲ ਤੇ ਲਾਉਂਦੇ ਆ ਕੈਮਰਾ ਸੀ ਇਦਾਂ ਹੀ।
ਵਾਈਡ ਐਂਗਲ ਤੇ ਲਾ ਲੈ, ਫਿਰ ਆਪਾਂ ਦੇਖਾਂਗੇ। ਆ ਖੜ ਜਾ। ਉੱਥੇ ਨਾ ਨਾ ਆਵੇ ਫਾਈਵ ਤੇ। ਹਾਂ ਹਾਂ,
ਆ ਲਓ, ਹੁਣ ਦੇਖੋ ਜੀ, ਦੇਖੋ ਮੈਂ ਤੇ ਦੀਦੀ ਨਾ ਦੋਨੇ ਸੇਮ ਸੇਮ ਹੋ ਗਈਆਂ ਹੁਣ।
ਨਹੀਂ ਆਪਾਂ ਤੁਹਾਨੂੰ ਦਿਖਾਉਂਦੇ ਆ, ਖੜ ਜਾਓ।
ਬੰਦ ਹੋ ਜਾਂਦੇ ਨੇ, ਮੈਂ ਦੱਸੋ ਕੀ ਕਰਾਂ?
ਲਓ ਕਿਤੇ ਸਾਡਾ ਕੈਮ ਨਾ।
ਕਿਤੇ ਵੀਡੀਓ ਔਨ ਹੋਵੇ ਤੇ ਅਸੀਂ ਅੱਗੇ ਖੜ ਜਾਈਏ।
ਹੁਣ ਦੱਸਿਓ ਕਿ ਸਭ ਤੋਂ ਜ਼ਿਆਦਾ ਸਲਿਮ ਕੌਣ ਆ, ਮੈਂ ਕਿ ਗਗਨ?
ਆਹ ਦੇਖੋ ਜੀ, ਆਹ ਦੇਖੋ, ਅਸੀਂ ਦੋਨੋਂ ਹੁਣ ਸੇਮ ਸੇਮ ਮਤਲਬ ਸਲਿਮ ਹੋ ਗਈਆਂ ਸੀ।
ਨਹੀਂ ਥੋੜੀ ਜਿਹੀ ਤੂੰ ਹਜੇ ਹੈਗੀ।
ਤੇ ਬਸ ਇੰਨਾ ਕੁ ਬੰਦਾ ਹੋਣਾ ਚਾਹੀਦਾ, ਨਹੀਂ ਤੇ ਜਮਾ ਵੀ ਨਹੀਂ ਕਿਤੇ ਹਵਾ 'ਚ ਹੀ ਉੱਡ ਜੇ।
ਮੈਂ ਗਗਨ ਬਿਮਾਰ ਹੋਣ ਕਰਕੇ ਹੋ ਗਈ ਹਾਂ ਜ਼ਿਆਦਾ।
ਨਹੀਂ, ਮੈਂ ਤੇ ਡਾਈਟਿੰਗ ਕਰਕੇ ਹੋਈ ਆ ਬਈ, ਠੀਕ ਹੈ, ਬਹੁਤ ਦਿਨ ਹੋ ਗਏ ਆਪਾਂ ਨੂੰ।
ਮੈਂ ਵੀ ਜਿਮ ਵਗੈਰਾ ਲੱਗੀ, ਸਾਰਾ ਕੁਝ ਕੀਤਾ ਤੇ ਬਸ ਉਹਦੇ ਕਰਕੇ ਵੀ ਥੋੜਾ ਜਿਹਾ ਜ਼ਿਆਦਾ ਹੋ ਗਿਆ। ਬਾਕੀ ਹੁਣ ਆਪਾਂ ਰਿਕਵਰੀ ਮੋਡ ਤੇ ਆ।
ਬਾਕੀ ਹੁਣ 2 ਦਿਨ ਛੁੱਟੀਆਂ ਨੇ, ਫੇਰ ਇੰਜੋਏ ਕਰਨਾ ਆਪਾਂ ਨੇ, ਬਟ ਕੋਈ ਗੱਲ ਨਹੀਂ। ਕਹਿੰਦੇ ਖਾਓ ਪੀਓ ਸਾਰਾ ਕੁਝ, ਬਟ ਲਿਮਟ 'ਚ ਰਹਿ ਕੇ, ਓਵਰ ਨਹੀਂ, ਓਵਰ ਈਟ ਨਹੀਂ ਕਰਨਾ ਹੈਗਾ।
ਨਹੀਂ ਅਸੀਂ ਤੁਹਾਨੂੰ ਸੁੱਕੀਆਂ ਰੋਟੀਆਂ ਹੀ ਦੇਣੀਆਂ, ਜ਼ਿਆਦਾ ਨਹੀਂ ਦੇਣੀਆਂ। ਹਾਂ,
ਤੇ ਸ਼ਾਮ ਨੂੰ ਬਾਜ਼ਾਰ ਜਾਣਾ, ਉਹ ਤੇ ਕੁਝ ਵੀ ਹੋ ਸਕਦਾ। ਗੋਲ ਗੱਪੇ ਤੇ ਮੈਂ ਖਾਣੇ ਹੀ ਖਾਣੇ ਨੇ, ਗੋਲ ਗੱਪੇ ਤੇ ਮੈਂ ਖਾ ਕੇ ਆਉਣੇ ਹੀ ਆਉਣੇ ਨੇ, ਠੀਕ ਹੈ।
ਗਗਨ ਦਾ ਗਿਆਨ ਸੁਣੋ। ਅੱਛਾ,
ਵੀਕਐਂਡ ਹੈ, ਵੀਕਐਂਡ ਸੈਲੀਬ੍ਰੇਟ ਕਰਨਾ ਆਪਾਂ ਨੇ।
ਫਿਰ ਤੇਰੀ ਕਾਹਦੀ ਡਾਈਟਿੰਗ ਰਹਿ ਗਈ?
15-20 ਦਿਨ ਬਾਅਦ ਆਪਾਂ ਇੰਜੋਏ ਕਰ ਸਕਦੇ ਹਾਂ। ਤੁਸੀਂ ਵੀ ਜਿਹੜੇ ਸਾਰੇ ਜਣੇ ਡਾਈਟ ਕਰ ਰਹੇ ਆ। ਇੱਕ ਸੱਚ ਇੱਕ ਗੱਲ ਹੋਰ, ਆਪਾਂ ਬਾਰ-ਬਾਰ ਵੀਡੀਓ ਦੇਖਦੇ ਰਹਿੰਦੇ ਹਾਂ। ਜਦੋਂ ਆਪਾਂ weight loss journey ਤੇ ਹੁੰਦੇ ਹਾਂ ਤਾਂ ਆਪਾਂ ਬਹੁਤ ਤਰ੍ਹਾਂ ਦੀਆਂ ਵੀਡੀਓਜ਼ ਦੇਖਦੇ ਹਾਂ। ਕੋਈ ਕਹਿੰਦਾ ਰਾਤੀ ਸੈਲਡ ਨਹੀਂ ਖਾਣਾ, ਕੋਈ ਕਹਿੰਦਾ ਰਾਤੀ ਫਰੂਟ ਨਹੀਂ ਖਾਣਾ, ਕੋਈ ਕਹਿੰਦਾ ਸਵੇਰੇ ਆਹ ਨਹੀਂ ਖਾਣਾ। ਇੰਨੇ ਕਨਫਿਊਜ਼ ਹੋਣ ਦੀ ਲੋੜ ਨਹੀਂ ਹੈਗੀ। ਜਦੋਂ ਆਪਾਂ ਆਹ ਚੀਜ਼ਾਂ ਕਰਨ ਲੱਗੇ ਕਿ ਰਾਤੀ ਸੈਲਡ ਨਹੀਂ ਖਾਣਾ, ਉਹ 24 ਘੰਟੇ ਦਿਮਾਗ ਨਾ ਉਲਝਿਆ ਰਹਿੰਦਾ। ਟੈਨਸ਼ਨ ਫ੍ਰੀ ਰਹੋ, ਕੁਛ ਨਹੀਂ ਹੁੰਦਾ ਹੈਗਾ। ਪੁਰਾਣੇ ਟਾਈਮ 'ਚ ਵੀ ਖਾਂਦੇ ਸੀਗੇ ਖੁਰਾਕਾਂ, ਠੀਕ ਹੈ। ਬਸ ਜਿਹੜੀ ਮੇਨ ਚੀਜ਼ ਹੈ ਉਹ ਕੀ ਹੈਗੀ ਹੈ ਕਿ ਜ਼ਿਆਦਾ ਨਹੀਂ ਖਾਣਾ ਹੈਗਾ। ਹਿਸਾਬ ਦਾ ਖਾਓ ਆਪਣਾ, ਪੂਰੇ ਦਿਨ 'ਚ ਥੋੜਾ ਥੋੜਾ ਖਾਓ, ਤੇਲ ਵਾਲੀਆਂ ਚੀਜ਼ਾਂ ਘੱਟ ਖਾਓ, ਚਿੱਟੀਆਂ ਚੀਜ਼ਾਂ, ਮੈਦਾ, ਖੰਡ ਖੁੰਡ, ਇਹ ਸਾਰੀਆਂ ਚੀਜ਼ਾਂ ਕਰ ਦਿਓ ਬੰਦ, ਠੀਕ ਹੈ। ਤੇ ਅੱਜ ਵਾਸਤੇ ਇੰਨਾ ਕੁ ਗਿਆਨ ਬਹੁਤ ਹੈ ਡਾਈਟਿੰਗ ਤੇ। ਹੁਣ ਆਪਾਂ ਚੱਲਦੇ ਆਂ ਕਿਚਨ 'ਚ ਸਣੇ ਸਟੈਂਡ।
ਹਾਂ, ਇਹ ਸੌਖਾ ਕੰਮ ਹੈ।
ਇਹ ਚੈੱਕ, ਇੱਧਰ ਬਣ ਰਹੀ ਸਾਡੇ ਵਾਸਤੇ ਚਾਹ।
ਚਾਹ ਦੇ ਨਾਲ ਕੁਝ ਖਾਣਾ ਵੀ ਹੈ?
ਨਹੀਂ, ਕੁਛ ਨਹੀਂ ਖਾਣਾ ਚਾਹ ਨਾਲ।
ਨਹੀਂ? ਪੱਕਾ? ਫਿਰ ਮੈਂ ਨਾ ਪਾਵਾਂ ਡੱਬਿਆਂ 'ਚ?
ਨਹੀਂ, ਨਹੀਂ। ਇਹੋ ਜਿਹਾ ਕੀ ਲੂਫਾ ਹੈ?
ਲੂਫਾ ਨਹੀਂ, ਬਿਸਕਟ ਵਗੈਰਾ ਨੇ। ਆਹ ਬਿਸਕਟਾਂ ਦਾ ਡੱਬਾ ਲੈ ਲਈਂ, ਆਹ ਸ਼ੱਕਰ ਵਾਲੇ ਇਹਦੇ ਨੇ। ਦੂਜੇ। ਲੈ ਫਰਿੱਜ 'ਚੋਂ ਦੁੱਧ ਫੜਾ ਮੈਨੂੰ ਗਗਨ, ਫਟਾਫਟ ਕਰ, ਛੇਤੀ ਕਰ, ਮੈਂ ਲੇਟ ਹੋ ਰਹੀ ਹਾਂ। ਤੂੰ ਦੂਜੇ ਕੰਮ ਫੇਰ ਕਰ ਲਈਂ, ਪਹਿਲਾਂ ਦੁੱਧ ਫੜਾ। ਉਹ ਕਿੱਧਰ ਸਰਦਾਰ ਸਾਹਿਬ? ਸਰਦਾਰ ਸਾਹਿਬ, ਵੱਜੀ ਨਹੀਂ ਅਜੇ? ਹੈਂ? ਥੋੜੀ ਜਿਹੀ ਵੱਜੀ, ਕਹਿੰਦਾ ਥੋੜੀ ਜਿਹੀ ਵੱਜੀ ਹੈ। ਲੈ ਮੈਂ ਪਾਵਾਂ ਦੁੱਧ।
ਵੀਡੀਓ ਦੇਖੀ ਜ਼ਰੂਰ।
ਲੈ ਫੜ, ਦੁੱਧ ਪਾਤਾ। ਹੁਣ ਪੁਣ ਲਈਂ ਆਪੇ। ਨਾਲ ਦਾਲ ਬਣਾ ਲਈਏ ਸ਼ਿਮਲਾ ਮਿਰਚਾਂ ਦੇ ਕਿ ਨਹੀਂ?
ਨੋ, ਨੋ, ਸਵੇਰੇ ਛੁੱਟੀ, ਕਿਹੜਾ ਟਿਫਨ ਜਾਣਾ।
ਤੇਰੇ ਭਾਜੀ ਦਾ ਤੇ ਜਾਣਾ, ਤੈਨੂੰ ਤੇ ਛੁੱਟੀ, ਦਮੂ ਨੂੰ ਛੁੱਟੀ, ਉਹਨਾਂ ਦਾ ਜਾਣਾ ਅਵਤਾਰ ਦਾ। ਤੇ ਚਲੋ ਜੀ, ਮੈਂ ਗਗਨ ਨੂੰ ਚਾਹ ਚੂਹ ਦੇ ਲਾਂ ਤੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ। ਤੇ ਹੁਣ ਜਿੰਨੇ ਦਿਨ ਗਗਨ ਸਾਡੇ ਕੋਲ ਹੈ, 2-3 ਦਿਨ, ਤੇ ਵਲੌਗ ਤੁਹਾਨੂੰ ਗਗਨ ਨਾਲ ਹੀ ਮਿਲਣਗੇ। ਇੰਜੋਏ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਵੀ ਕਰਿਓ, ਕਮੈਂਟ ਬਾਕਸ ਕਰਿਓ।
ਜ਼ਰੂਰ ਕਰਿਓ।
ਹਾਂ, ਕਮੈਂਟ ਬਾਕਸ ਜ਼ਰੂਰ ਕਰਿਓ, ਸਾਡਾ ਫਤਿਹ ਕਹਿੰਦਾ ਹੁੰਦਾ। ਅੱਛਾ, ਉਹਦੀ ਪੱਗ ਬੱਝਣੀ। ਚਲੋ ਜੀ, ਹਜੇ ਅਸੀਂ ਵਲੌਗ the and ਨਹੀਂ ਕੀਤਾ, 2 ਮਿੰਟ ਹੋਰ ਰੁਕ ਜਾਓ, ਕਿਉਂਕਿ ਸਾਡੇ ਮੁੰਡੇ ਨੇ ਪੱਗ ਬੰਨ੍ਹ ਲਈ ਏ। ਦੇਖੋ, ਵਾਹ ਜੱਟਾ, ਘੈਂਟ ਪੱਗ ਬੰਨ੍ਹੀ ਹੈ ਯਾਰ।
ਅੰਮਾ।
ਬਹੁਤ ਸੋਹਣੀ ਪੱਗ ਬੱਝੀ, ਬਹੁਤ ਸੋਹਣੀ। ਦੱਸਿਓ ਤੁਸੀਂ ਕਮੈਂਟ ਕਰਕੇ ਕਿਵੇਂ ਪੱਗ ਲੱਗੀ ਮੇਰੇ ਪੁੱਤ ਦੀ, ਹੈਂ?
ਸ਼ੁਕਰੀਆ।
ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ।